ਕਈ ਵਾਰ ਜ਼ਿੰਦਗੀ ਵਿੱਚ ਜੋ ਘਟਨਾ ਸਾਨੂੰ ਮਾੜੀ ਲੱਗਦੀ, ਉਹੀ ਸਾਡੇ ਲਈ ਸਭ ਤੋਂ ਵੱਡੀ ਕਿਰਪਾ ਬਣ ਜਾਂਦੀ, ਪਰ ਅਸੀਂ ਉਸ ਸਮੇਂ ਉਸ ਦੀ ਕਿਰਪਾ ਨੂੰ ਸਮਝ ਹੀ ਨਹੀਂ ਪਾਉਂਦੇ। ਅੱਜ ਦੀ ਇਹ ਕਹਾਣੀ ਇੱਕ ਆਦਮੀ ਦੀ ਆ ਜੋ ਸਮੁੰਦਰ ਦੇ ਤੂਫਾਨ ਵਿੱਚ ਫਸਣ ਤੋਂ ਬਾਅਦ ਇੱਕ ਇਕੱਲੇ ਟਾਪੂ ਤੇ ਫਸ ਗਿਆ ਤੇ ਆਸ ਵੀ ਛੱਡ ਚੁੱਕਿਆ ਸੀ, ਪਰ ਜਦੋਂ ਪਰਮਾਤਮਾ ਦੀ ਲੀਲਾ ਨੂੰ ਸਮਝਿਆ ਤਾਂ ਉਸ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਗਈ। ਦੋਸਤੋ, ਇਸ ਕਹਾਣੀ ਨੂੰ ਅੰਤ ਤੱਕ ਸੁਣਿਓ ਤੇ ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਸੁਣਨ ਵਿੱਚ ਗੁਆਚ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸਭ ਤੋਂ ਪਹਿਲਾਂ ਸੁਣਨ ਲਈ। ਇੱਕ ਵਾਰ ਦੀ ਗੱਲ ਆ, ਇੱਕ ਪਾਣੀ ਜਹਾਜ਼ ਸਮੁੰਦਰ ਵਿੱਚ ਭਿਆਨਕ ਤੂਫਾਨ ਵਿੱਚ ਫਸ ਗਿਆ ਤੇ ਜਹਾਜ਼ ਦੇ ਸਾਰੇ ਯਾਤਰੀ ਡੂੰਘੇ ਸਮੁੰਦਰ ਵਿੱਚ ਡੁੱਬ ਗਏ, ਸਿਰਫ ਇੱਕ ਆਦਮੀ ਨੂੰ ਛੱਡ ਕੇ। ਪਰਮਾਤਮਾ ਦੀ ਕਿਰਪਾ ਨਾਲ ਉਹ ਬਚ ਗਿਆ। ਤੈਰਦੇ ਤੈਰਦੇ ਉਹ ਇੱਕ ਛੋਟੇ ਜਿਹੇ ਟਾਪੂ ਤੇ ਪਹੁੰਚ ਗਿਆ। ਉਸਨੇ ਟਾਪੂ ਤੇ ਪਹੁੰਚਦੇ ਹੀ ਪਰਮਾਤਮਾ ਨੂੰ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਹੇ ਪਰਮਾਤਮਾ, ਮੈਨੂੰ ਇੱਥੋਂ ਬਚਾ ਲਓ। ਪਰ ਪੂਰਾ ਦਿਨ ਲੰਘ ਗਿਆ, ਕੋਈ ਵੀ ਮਦਦ ਲਈ ਨਾ ਆਇਆ। ਅਗਲੇ ਦਿਨ ਵੀ ਉਸਨੇ ਪਰਮਾਤਮਾ ਨੂੰ ਪ੍ਰਾਰਥਨਾ ਕੀਤੀ, ਪਰ ਕੋਈ ਵੀ ਉਸ ਦੀ ਮਦਦ ਲਈ ਨਹੀਂ ਪਹੁੰਚਿਆ। ਇਸ ਤਰ੍ਹਾਂ ਕਈ ਦਿਨ ਲੰਘਦੇ ਗਏ। ਹਰ ਰੋਜ਼ ਉਹ ਪ੍ਰਾਰਥਨਾ ਕਰਦਾ, ਪਰ ਕੋਈ ਵੀ ਨਾ ਆਉਂਦਾ। ਕੁਝ ਹਫ਼ਤੇ ਬਾਅਦ ਉਹ ਹਾਰ ਗਿਆ। ਉਹਨੇ ਉਮੀਦ ਛੱਡ ਦਿੱਤੀ। ਹੁਣ ਉਹਨੇ ਟਾਪੂ ਤੇ ਰਹਿਣ ਲਈ ਲੱਕੜਾਂ ਜੋੜ ਕੇ ਇੱਕ ਛੋਟਾ ਜਿਹਾ ਝੌਂਪੜਾ ਬਣਾ ਲਿਆ। ਉਹ ਨਾਰੀਅਲ ਦਾ ਪਾਣੀ ਪੀਂਦਾ, ਜੰਗਲ ਦੇ ਫਲ ਖਾਂਦਾ, ਮੱਛੀਆਂ ਫੜ ਕੇ ਪਕਾ ਕੇ ਖਾ ਲੈਂਦਾ। ਇੱਕ ਦਿਨ ਉਹ ਮੱਛੀ ਫੜ ਕੇ ਲੈ ਕੇ ਆਇਆ ਤੇ ਉਸ ਨੂੰ ਪਕਾਉਣ ਲਈ ਲੱਕੜਾਂ ਜਲਾਈਆਂ, ਪਰ ਲੱਕੜਾਂ ਖਤਮ ਹੋ ਗਈਆਂ ਸਨ। ਉਹ ਟਾਪੂ ਵਿੱਚ ਤੇ ਉਸ ਟਾਪੂ ਵਿੱਚ ਹੋਰ ਲੱਕੜਾਂ ਲੈਣ ਉਹ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਉਹਦਾ ਝੌਂਪੜਾ ਅੱਗ ਨਾਲ ਸੜ ਰਿਹਾ ਸੀ। ਐ ਵੇਖ ਕੇ ਉਹ ਬਹੁਤ ਹੀ ਦੁਖੀ ਹੋਇਆ ਤੇ ਰੋ ਰੋ ਕੇ ਕਹਿਣ ਲੱਗਾ ਵੀ ਪਰਮਾਤਮਾ, ਤੁਸੀਂ ਕਿੰਨੇ ਨਿਰਦਈ ਹੋ। ਪਹਿਲਾਂ ਮੈਨੂੰ ਇੱਥੇ ਇਕੱਲਾ ਛੱਡ ਦਿੱਤਾ, ਹੁਣ ਮੈਂ ਇੱਕ ਝੌਂਪੜਾ ਬਣਾਇਆ ਸੀ, ਉਹ ਵੀ ਜਲਾ ਦਿੱਤਾ। ਤੁਸੀਂ ਮੇਰੀ ਪ੍ਰਾਰਥਨਾ ਵੀ ਨਹੀਂ ਸੁਣੀ। ਮੈਂ ਕਦੋਂ ਦੀ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਪਿਆ ਸੀ, ਪਰ ਤੁਸੀਂ ਮੇਰੀ ਉਹ ਵੀ ਨਹੀਂ ਸੁਣੀ। ਉਹ ਪੂਰਾ ਦਿਨ ਉਸ ਰੱਬ ਨੂੰ, ਵਾਹਿਗੁਰੂ ਨੂੰ ਕੋਸਦਾ ਰਿਹਾ। ਰਾਤ ਹੋ ਗਈ ਤੇ ਉਹ ਰੇਤ ਤੇ ਹੀ ਸੌਂ ਗਿਆ। ਸਵੇਰੇ ਜਦੋਂ ਉਸ ਦੀ ਅੱਖ ਖੁੱਲੀ ਤਾਂ ਉਹਨੇ ਟਾਪੂ ਤੇ ਇੱਕ ਵੱਡਾ ਜਹਾਜ਼ ਖੜਾ ਦੇਖਿਆ। ਉਹ ਹੈਰਾਨ ਰਹਿ ਗਿਆ। ਉਹਨੂੰ ਯਕੀਨ ਹੀ ਨਹੀਂ ਸੀ ਆ ਰਿਹਾ ਵੀ ਕੋਈ ਉਸ ਨੂੰ ਬਚਾਉਣ ਲਈ ਆਇਆ ਵਾ। ਤੇ ਕੈਪਟਨ ਨੇ ਉੱਤਰ ਕੇ ਉਹਨੂੰ ਕਿਹਾ ਵੀ ਤੂੰ ਜਹਾਜ਼ ਵਿੱਚ ਬੈਠ ਜਾ। ਤੇ ਜਦੋਂ ਉਹ ਜਹਾਜ਼ ਤੇ ਚੜ੍ਹ ਗਿਆ ਤਾਂ ਉਹਨੇ ਕੈਪਟਨ ਤੋਂ ਪੁੱਛਿਆ ਵੀ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਮੈਂ ਇੱਥੇ ਫਸਿਆ ਹੋਇਆ? ਕੈਪਟਨ ਨੇ ਹੱਸਦੇ ਹੋਏ ਕਿਹਾ, ਕੱਲ੍ਹ ਰਾਤ ਤੁਸੀਂ ਆਪ ਹੀ ਤਾਂ ਸਾਨੂੰ ਫਾਇਰ ਸਿਗਨਲ ਭੇਜਿਆ ਸੀ। ਉਹ ਹੈਰਾਨ ਹੋ ਕੇ ਸੋਚਣ ਲੱਗਿਆ ਵੀ ਉਹਨੇ ਤਾਂ ਕੋਈ ਫਾਇਰ ਸਿਗਨਲ ਭੇਜਿਆ ਹੀ ਨਹੀਂ ਸੀ। ਫਿਰ ਉਸ ਆਦਮੀ ਨੂੰ ਅਚਾਨਕ ਆਪਣੇ ਝੌਂਪੜੇ ਦੀ ਅੱਗ ਯਾਦ ਆਈ। ਉਹਨੂੰ ਸਮਝ ਆ ਗਿਆ ਕਿ ਝੌਂਪੜੇ ਦੇ ਸੜਨ ਦੀ ਘਟਨਾ ਪਰਮਾਤਮਾ ਦੀ ਇੱਕ ਲੀਲਾ ਸੀ। ਉਹੀ ਅੱਗ ਜਿਸ ਨੇ ਉਹਨੂੰ ਦੁਖੀ ਕੀਤਾ ਸੀ, ਅਸਲ ਵਿੱਚ ਉਸ ਦੇ ਬਚਾਅ ਦਾ ਸੰਕੇਤ ਸੀ। ਉਹ ਪਰਮਾਤਮਾ ਦਾ ਲੱਖ ਲੱਖ ਵਾਰੀ ਧੰਨਵਾਦ ਕਰਦਾ ਹੋਇਆ ਕਹਿਣ ਲੱਗਾ, ਹੇ ਪ੍ਰਮਾਤਮਾ, ਤੁਸੀਂ ਵਾਕਿਆ ਹੀ ਮਹਾਨ ਹੋ। ਜਿੱਥੋਂ ਤੱਕ ਅਸੀਂ ਸੋਚਦੇ ਹਾਂ, ਤੁਸੀਂ ਉਸ ਤੋਂ ਵੱਧ ਚੰਗੀ ਯੋਜਨਾ ਬਣਾਈ ਹੁੰਦੀ ਆ ਸਾਡੇ ਲਈ। ਸਾਡੀ ਨਿੱਕੀ ਜਿਹੀ ਬੁੱਧੀ, ਸਾਡੀ ਅਕਲ, ਸਾਨੂੰ ਕਈ ਵਾਰਾਂ ਪਤਾ ਨਹੀਂ ਲੱਗਦਾ, ਪਰ ਤੁਹਾਨੂੰ ਸਾਡੇ ਚੰਗੇ ਮਾੜੇ ਸਭ ਕਾਸੇ ਦਾ ਪਤਾ ਹੁੰਦਾ, ਸਭ ਕਾਸੇ ਦਾ ਫਿਕਰ ਹੁੰਦਾ। ਤੇਰਾ ਲੱਖ ਲੱਖ ਸ਼ੁਕਰ ਆ ਪਰਮਾਤਮਾ। ਤੇ ਉਹ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਨ ਲੱਗਾ। ਸੋ ਦੋਸਤੋ, ਕਈ ਵਾਰ ਜਦੋਂ ਸਾਡੇ ਤੇ ਬੁਰਾ ਸਮਾਂ ਆਉਂਦਾ ਨਾ, ਅਸੀਂ ਪਰਮਾਤਮਾ ਨੂੰ ਕੋਸਣ ਲੱਗ ਪੈਂਦੇ ਹਾਂ, ਦੋਸ਼ੀ ਠਹਿਰਾਉਣ ਲੱਗ ਪੈਂਦੇ ਹਾਂ, ਪਰ ਅਸੀਂ ਉਹਨਾਂ ਦੀ ਯੋਜਨਾ ਨੂੰ ਸਮਝ ਨਹੀਂ ਸਕਦੇ। ਬੁਰੇ ਸਮੇਂ ਵਿੱਚ ਵੀ ਕਦੀ ਵੀ ਦੋਸਤੋ ਆਸ ਨਾ ਛੱਡੋ। ਪਰਮਾਤਮਾ ਉਹਨਾਂ ਚੀਜ਼ਾਂ ਤੋਂ ਵੀ ਚੰਗਾ ਪਲਾਨ ਬਣਾਉਂਦਾ ਜੋ ਅਸੀਂ ਸੋਚੀਆਂ ਹੁੰਦੀਆਂ, ਜੋ ਸਾਨੂੰ ਮਾੜੀਆਂ ਲੱਗਦੀਆਂ ਨੇ। ਚੰਗੇ ਕਰਮ ਕਰਦੇ ਰਹੋ, ਕਦੀ ਵੀ ਹਾਰ ਨਾ ਮੰਨੋ। ਤੇ ਜੇਕਰ ਇਹ ਤੁਹਾਨੂੰ ਕਹਾਣੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ comment ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਸਿੱਖਿਆਦਾਇਕ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰ ਕਰੋ, ਸਬਰ ਕਰੋ ਤੇ ਉਸ ਵਾਹਿਗੁਰੂ ਦਾ ਹਰ ਵੇਲੇ ਧੰਨਵਾਦ ਸ਼ੁਕਰ ਕਰਦੇ ਰਹੋ। ਫਿਰ ਮਿਲਦੇ ਹਾਂ ਇੱਕ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ।